ਅਸੀਂ ਤੇ ਘਰ 10 ਪਾਠ ਦੀ ਸੈਂਚੀ ਵੀ ਲਾਈ ਹੈ ਜੀ, ਤਾਂ ਵੀ ਫਲਾਣਾ ਦੁੱਖ ਸਾਡੇ ਘਰ ਆ ਗਿਆ। ਆਖੋ ਸਤਨਾਮ। ਮੈਂ ਅੱਜ ਤੋਂ ਬਾਅਦ ਇਹ 10 ਪਾਠ ਕਰਨੇ ਹੀ ਨਹੀਂ, ਫਲਾਣਾ ਦੁੱਖ ਕਿਉਂ ਆਇਆ? ਆਹ ਦਿਨ ਕਦੀ ਨਾ ਆਵੇ। ਗੁਰੂ ਤੇਗ ਬਹਾਦਰ ਜੀ ਇੱਕ ਕੁੱਤੇ ਦੀ ਮਿਸਾਲ ਦਿੰਦੇ ਵੀ ਮਾਲਕ ਕੁੱਤੇ ਨੂੰ ਮਾਰਦਾ ਤਾਂ ਵੀ ਨਹੀਂ ਛੱਡਦਾ ਦਰ। ਆਖੋ ਸਤਨਾਮ। ਠੁੱਡ ਮਾਰਦੇ, ਡੰਡਾ ਮਾਰਦੇ, ਦਬਕੇ ਮਾਰਦੇ। ਕਈ ਚਾਂਸ ਤੁਸੀਂ ਜ਼ਿੰਦਗੀ 'ਚ ਵੇਖੇ ਹੋਣ। ਕਈ ਭੈਣਾਂ ਆਉਂਦੀਆਂ, ਜਵਾਨ ਪੁੱਤਰ ਦੀ ਡੈਥ ਹੋ ਗਈ ਜੀ, ਉਸ ਤੋਂ ਬਾਅਦ ਮੇਰੇ ਘਰ ਵਾਲੇ ਨੇ ਸ਼ਰਾਬ ਛੱਡੀ ਨਹੀਂ। ਆਖੋ ਸਤਨਾਮ। ਸ਼ੁਰੂ ਹੋ ਗਿਆ, ਪਾਠ ਕਰਦਾ ਹੀ ਨਹੀਂ, ਬਾਣੀ ਪੜ੍ਹਦਾ ਹੀ ਨਹੀਂ, ਆਪਣੇ ਪਿਓ ਦਾ ਬੂਹਾ ਨਹੀਂ ਛੱਡਣਾ। ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ,
ਨਹੀਂ ਨਿਤ
ਸੁਆਮੀ ਕੋ ਗ੍ਰਹਿ ਜਿਉ ਸੁਆਨ,
ਸਦਾ ਸੁਆਨ ਤਜਤ ਨਹੀਂ ਨਿਤ,
ਸੁਆਮੀ ਕੋ ਗ੍ਰਹਿ ਜਿਉ।
ਸਦਾ ਸੁਆਨ ਤਜਤ ਨਹੀਂ ਨਿਤ।
ਜੇ ਦਿਲ ਕਰੇ ਇੱਕ ਪੌੜੀ ਹੋਰ ਚੜ੍ਹਿਓ। ਇੱਕ ਤੇ ਹੈਗਾ ਨਾ ਵੀ ਬੂਹਾ ਨਹੀਂ ਛੱਡਣਾ, ਇੱਕ ਇਸ ਤੋਂ ਉੱਤੇ ਵੀ ਪੌੜੀ, ਉਹ ਪੌੜੀ ਚੜ੍ਹੇ ਭਾਈ ਨੰਦ ਲਾਲ ਜੀ। ਆਖੋ ਸਤਨਾਮ। ਬੜੀ ਪਿਆਰੀ ਪੌੜੀ ਹੈ। ਜਿੱਥੋਂ ਮੈਂ ਜ਼ਿਕਰ ਪੜ੍ਹਿਆ ਨਾ, ਉਹਨਾਂ ਨੇ ਪਹਿਲੇ ਲਿਖਿਆ ਗੁਰੂ ਗੋਬਿੰਦ ਸਿੰਘ ਜੀ ਦੇ ਅਨੰਨ ਸ਼ਰਧਾਲੂ ਸਿੱਖ ਭਾਈ ਨੰਦ ਲਾਲ।
ਉਹਨਾਂ ਨੇ ਦੂਜੇ ਲਫ਼ਜ਼ ਲਿਖੇ, ਕਲਗੀਧਰ ਰੂਪੀ ਸ਼ਮਾ ਦੇ ਪਰਵਾਨੇ ਭਾਈ ਨੰਦ ਲਾਲ। ਮੈਂ ਦੁਬਾਰਾ ਬੋਲਦਾ ਜੀ, ਕਲਗੀਧਰ ਰੂਪੀ ਸ਼ਮਾ ਉਹਦੇ ਪਰਵਾਨੇ। ਐਡਾ ਪਿਆਰ ਸੀ ਗੁਰੂ ਗੋਬਿੰਦ ਸਿੰਘ ਦੇ ਪਰਵਾਨੇ ਸੀ। ਜਿਵੇਂ ਸ਼ਮਾ ਜਲਦੀ ਹੋਵੇ ਤੇ ਕਿਵੇਂ ਜਾਨ ਵਾਰ ਦਿੰਦਾ ਪਤੰਗਾ। ਕਲਗੀਧਰ ਰੂਪੀ ਸ਼ਮਾ, ਉਹਦੇ ਕਲਗੀਧਰ ਰੂਪੀ ਸ਼ਮਾ ਦੇ ਪਰਵਾਨੇ ਭਾਈ ਨੰਦ ਲਾਲ। ਇੱਕ ਤੇ ਹੈ ਨਾ ਵੀ ਜੀਂਦਿਆਂ ਸੁਆਮੀ ਦਾ ਦਰ ਨਾ ਛੱਡੀ, ਗੁਰੂ ਦਾ ਦਰ ਨਾ ਛੱਡੀ, ਗੁਰੂ ਨਾਨਕ ਦਾ ਦਰ ਨਾ ਛੱਡੀ। ਭਾਈ ਨੰਦ ਲਾਲ ਇੱਕ ਪੌੜੀ ਹੋਰ ਚੜ੍ਹ ਗਏ। ਹਵਾ ਵਗ ਰਹੀ ਸੀ, ਹਵਾ। ਪਹਾੜੀ ਤੇ ਬੈਠੇ, ਜਿਹੜੇ ਰੱਬ ਦੇ ਪਿਆਰੇ ਉਹ ਕੁਦਰਤ ਨਾਲ ਵੀ ਗੱਲਾਂ ਕਰਦੇ। ਤੇ ਹਵਾ ਨੂੰ ਕਹਿੰਦੇ, ਮੇਰੀ ਇੱਕ ਗੱਲ ਸੁਣ ਲੈ, ਮੰਨ ਲਈ, ਮੇਰੀ ਫਰਿਆਦ ਹੈ, ਮੇਰੀ ਬੇਨਤੀ ਹੈ, ਹਵਾ ਮੇਰੀ ਇੱਕ ਗੱਲ ਨੂੰ ਸੁਣ ਵੀ ਲੈ ਤੇ ਮੰਨ ਵੀ ਲਈ। ਉਹ ਜਿਵੇਂ ਹਵਾ ਬੋਲੀ ਦੱਸੋ, ਤੇ ਭਾਈ ਨੰਦ ਲਾਲ ਕਹਿੰਦੇ, ਜਿਸ ਦਿਨ ਮੇਰਾ ਸਰੀਰ ਬਲਣ ਤੋਂ ਬਾਅਦ ਖਾਕ ਬਣ ਜਾਏ, ਆਖੋ ਸਤਨਾਮ, ਖਾਕ ਮਿੱਟੀ। ਐ ਹਵਾ ਇੱਕ ਗੱਲ ਮੇਰੀ ਸੁਣ ਵੀ ਲੈ ਤੇ ਮੰਨ ਵੀ ਲਈ। ਵੇਖੋ ਇਹ ਕਿਹੜੀ ਪੌੜੀ ਹੋਏਗੀ। ਜਿਸ ਦਿਨ ਮੈਂ ਮਰਨਾ ਹੈ, ਮੇਰਾ ਸਰੀਰ ਜਦੋਂ ਜਲਾ ਦਿੰਦੇ ਆ ਤੇ ਖਾਕ ਬਣ ਜਾਂਦਾ, ਜਿਹਨੂੰ ਆਪਾਂ ਰਾਖ ਕਹਿੰਦੇ ਹਾਂ। ਭਾਈ ਨੰਦ ਲਾਲ ਕਹਿੰਦੇ, ਜਦੋਂ ਮੈਂ ਮਰਾਂ ਮੇਰਾ ਸਰੀਰ ਅਗਨ ਭੇਟ ਹੋਵੇ ਤੇ ਇਹਦੀ ਜਦੋਂ ਖਾਕ ਬਣ ਜੇ, ਤੇ ਹਵਾ ਇੱਕ ਗੱਲ ਮੇਰੀ ਮੰਨ ਲਈ, ਮੇਰੇ ਸਰੀਰ ਦੀ ਖਾਕ ਨੂੰ ਗੁਰੂ ਗੋਬਿੰਦ ਸਿੰਘ ਦੇ ਦਰ ਤੇ ਹੀ ਰੱਖੀ, ਉਡਾ ਕੇ ਕਿਸੇ ਹੋਰ ਬੂਹੇ ਤੇ ਨਾ ਲੈ ਜਾਈਂ। ਹਾਏ ਹਾਏ, ਇਹ ਕਿਆ ਪਿਆਰ ਹੈ,
ਸਤਿ ਸ੍ਰੀ ਅਕਾਲ।
ਇਹ ਕਿਹੜਾ ਪਿਆਰ ਹੈ।
ਹਾਂ, ਮਾਈਕ ਚਾਲੂ ਕਰ। ਇੱਕ ਗੁਰੂ ਦੀ ਬਣੀ ਜਿੰਦ ਮੇਰੀ ਏ, ਇੱਕ ਗੁਰੂ ਦੀ ਬਣੀ ਜਿੰਦ ਮੇਰੀ ਏ, ਬਹੁਤੇ ਬੂਹੇ ਵੇਖਣੇ ਛੱਡ ਦੇ। ਇੱਕ ਗੁਰੂ ਦੀ ਬਣੀ
ਜਿੰਦੇ ਮੇਰੀਏ, ਉਹ ਬੂਹੇ ਵੇਖਣੇ ਛੱਡ ਦੇ।
ਇੱਕ ਗੁਰੂ ਦੀ ਬਣੀ ਜਿੰਦ ਮੇਰੀ, ਬਹੁਤੇ ਬੂਹੇ ਵੇਖਣੇ ਛੱਡ ਦੇ। ਇੱਕ ਗੁਰੂ ਦੀ ਬਣੀ ਜਿੰਦ ਮੇਰੀ, ਇੱਕ ਗੁਰੂ ਦੀ ਬਣੀ ਜਿੰਦ ਮੇਰੀ, ਬਹੁਤੇ ਬੂਹੇ ਵੇਖਣੇ ਛੱਡ ਦੇ। ਇੱਕ ਗੁਰੂ ਦੀ ਬਣੀ ਜਿੰਦ, ਬਹੁਤੇ ਬੂਹੇ, ਬਹੁਤੇ ਬੂਹੇ, ਬਹੁਤੇ ਘਰੀ ਪਰਾਉਣਾ ਜਿਉਂ ਰਹਿੰਦਾ ਭੁੱਖਾ, ਬਹੁਤੇ ਘਰੀ ਪਰਾਉਣਾ ਜਿਉਂ ਰਹਿੰਦਾ ਭੁੱਖਾ। ਸਾਂਝਾ ਬੱਬ ਨਾ ਰੋਈਏ, ਚਿੱਤ ਚਿੰਤ ਨਾ ਝੁਖਾ। ਬਹੁਤੇ ਘਰੀ ਪਰਾਉਣਾ ਜਿਉਂ ਰਹਿੰਦਾ ਭੁੱਖਾ। ਇੱਕ ਗੁਰੂ ਦੀ ਬਣੀ ਜਿੰਦ, ਬਹੁਤੇ ਬੂਹੇ ਛੱਡ ਦੇ। ਇੱਕ ਗੁਰੂ ਦੀ ਬਣੀ
ਜਿੰਦੇ ਮੇਰੀਏ,
ਬਹੁਤੇ ਬੂਹੇ ਵੇਖਣੇ
ਛੱਡ ਦੇ। ਫਰੀਦਾ ਬਾਰ ਪਰਾਈਏ ਬੈਸਣਾ।
ਕਿਉਂ ਮੈਂ ਗੁਰੂ ਦੀ ਹਜ਼ੂਰੀ ਕਹਿਣਾ ਜੀ, ਇਹ ਬੈਠੇ ਬੈਠੇ ਧਾਰਨਾ ਬਣੀ ਹੈ। ਕਈ ਵਾਰੀ 30-40 ਪੈਸੇ ਘਰੋਂ ਮਾੜਾ ਜਾ, ਜਿਵੇਂ ਮੈਂ ਕਿਹਾ ਨਾ ਵੀ ਗੁਰੂ ਰਾਮਦਾਸ ਜੀ ਬਾਰੇ ਨਾ ਮੇਰਾ ਬਹੁਤ ਮਨ ਕਰਦਾ ਪਿਆ ਵੀ ਇਹੋ ਜਿਹੀ 4-5 ਮਿੰਟ ਦੀ ਉਹ ਹੁੰਦਾ ਵੀ ਤਿਆਰੀ ਕਰਕੇ, ਇੱਕ ਹੁੰਦਾ ਇੱਥੇ ਹੀ ਭੋਲੇ ਭਾਈ, ਤੇ ਉਹ ਫਿਰ ਉਹਦੇ ਵਿੱਚ ਪ੍ਰਮਾਣ ਇਹਨਾਂ ਨੇ ਹੁਣ ਉਸੇ ਵੇਲੇ ਮੌਕੇ 'ਚ ਲੱਭਣੇ ਹੁੰਦੇ। ਉਹ ਫਿਰ ਜਦੋਂ ਪ੍ਰਮਾਣ ਮੌਕੇ ਦਾ ਆਵੇ ਮਨ ਖੁਸ਼ ਹੁੰਦਾ। ਇਹ ਮੌਕੇ ਦਾ ਪ੍ਰਮਾਣ ਹੈ। ਫਰੀਦ ਸਾਹਿਬ ਕਹਿੰਦੇ ਮੇਰੇ ਸਾਈਂ ਮੈਨੂੰ ਕਦੀ ਜ਼ਿੰਦਗੀ 'ਚ ਪਰਾਇਆ ਬੂਹਾ ਨਾ ਵਿਖਾਈ। ਆਖੋ ਸਤਿਨਾਮ, ਮੈਨੂੰ ਪਰਾਇਆ ਬੂਹਾ ਨਾ ਵਿਖਾਈ। ਦੇਖੋ ਉਹ ਉਸੇ ਸ਼ਲੋਕ ਨਾਲ ਆਪਾਂ ਚੱਲ ਰਹੇ ਹਾਂ। ਸੁਆਮੀ ਕੇ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ। ਜਿਵੇਂ ਇੱਕ ਕੁੱਤਾ ਸੁਆਮੀ ਦਾ ਦਰ ਨਹੀਂ ਛੱਡਦਾ, ਉਹਦਾ ਹੀ ਹੈ, ਤੇਰੇ ਹੀ ਆ, ਚੰਗੇ ਮੰਦੇ ਤੇਰੇ ਹੀ ਆ, ਬੁਰੇ ਭਲੇ ਤੇਰੇ ਹੀ ਆ। ਤੇ ਉਹਦੇ ਤੇ ਇਹ ਮਾੜਾ ਜਿਹਾ ਹੁਣ ਬਸ 5 ਮਿੰਟ ਬਾਅਦ ਸਮਾਪਤੀ ਹੈ। ਉਹ ਫਿਰ ਖੁਸ਼ੀ ਹੁੰਦੀ ਜਦੋਂ ਪ੍ਰਮਾਣ ਇਹ ਮੇਰੇ ਵੀਰ ਸਾਰੇ ਮੌਕੇ ਦਾ ਲਾਉਣ। ਬੋਲਿਓ ਜੀ।
ਫਰੀਦਾ ਬਾਰ ਪਰਾਈਏ ਬੈਸਨਾ, ਸਾਈਂ ਮੁਝੇ ਨ ਦੇ, ਜੇ ਤੂੰ ਐਵੇਂ ਰੱਖਸੀ ਜੀਉ ਸਰੀਰੋਂ ਲੈ।
ਇਹ ਅੱਗੋਂ ਆਵਾਜ਼ ਆਈ ਸੀ, ਫਰੀਦ ਜੀ ਨੇ ਝੋਲੀ ਅੱਡੀ, ਫਰੀਦਾ ਬਾਰ ਪਰਾਈਏ ਬੈਸਣਾ, ਪਰਾਏ ਬੂਹੇ ਤੇ ਬਹਿਣਾ, ਸਾਈਂ ਮੁਝੇ ਨਾ ਦੇ, ਆ ਨਾ ਮੈਨੂੰ ਦਿਨ ਦਿਖਾਈ। ਅੱਗੋਂ ਆਵਾਜ਼ ਆਈ, ਜੇ ਤੇਰੇ ਕਰਮਾਂ 'ਚ ਲਿਖਿਆ, ਜੇ ਤੇਰੇ ਕਰਮਾਂ 'ਚ ਲਿਖਿਆ ਪਰਾਏ ਬੂਹੇ ਬਹਿਣਾ। ਤੇ ਫਰੀਦ ਜੀ ਨੇ ਕਿਹਾ ਜੇ ਤੂੰ ਐਵੇਂ ਰਖਸੀ ਜੀਓ ਸਰੀਰੋ ਲੈ, ਵੀ ਜੇ ਮੇਰੇ ਕਰਮਾਂ 'ਚ ਲਿਖਿਆ ਪਰਾਏ ਬੂਹੇ ਤੇ ਬਹਿਣਾ, ਤੇ ਉਹ ਦਿਨ ਆਉਣ ਤੋਂ ਪਹਿਲਾਂ ਇਹ ਸਰੀਰ ਵਿੱਚੋਂ ਜਿੰਦ ਕੱਢ ਲੈ, ਪਰ ਬੂਹਾ ਆਪਣੇ ਤੋਂ ਇਲਾਵਾ ਕੋਈ ਹੋਰ ਨਾ ਵਿਖਾਈ। ਜੈਕਾਰਾ ਦਿਓ ਗੱਜ ਕੇ ਪਿਆਰ ਦੇ ਨਾਲ। ਕੈਸਾ ਪਿਆਰ,
ਸਤਿ ਸ੍ਰੀ ਅਕਾਲ।
ਸਰੀਰ ਚੋਂ ਜਿੰਦ ਕੱਢ ਲੈ, ਪਰਾਇਆ ਬੂਹਾ ਨਾ ਵਿਖਾਈ। ਇਹ ਕੋਈ ਛੋਟੀ ਜਿਹੀ ਗੱਲ ਹੈ? ਤੁਸੀਂ ਦੱਸੋ ਮੈਨੂੰ, ਇਹਨੂੰ ਤੁਸੀਂ ਵਿਚਾਰਿਓ ਘਰ ਜਾ ਕੇ, ਟਾਈਮ ਆਪਾਂ ਉਹ ਕਰ। ਅਸੀਂ ਜੀਂਦਿਆਂ ਜੀਂਦਿਆਂ ਸੋਚਾਂਗੇ ਬੂਹਾ ਹੋਰ ਕੋਈ ਨਾ। ਭਾਈ ਨੰਦ ਲਾਲ ਮਰਨ ਤੋਂ ਬਾਅਦ ਵੀ ਹਵਾ ਨੂੰ ਕਹਿੰਦੇ ਮੇਰੀ ਜਿਹੜੀ ਰਾਖ ਹੈ ਨਾ ਸਰੀਰ ਦੀ, ਜਲਨ ਤੋਂ ਬਾਅਦ ਜਿਹੜੀ ਆਪਾਂ ਕਹਿੰਦੇ ਜਲ ਪ੍ਰਵਾਹ ਕਰੋ ਰਾਖ, ਵੀ ਇਹਨੂੰ ਉਡਾ ਕੇ ਕਿਸੇ ਪਰਾਏ ਬੂਹੇ ਨਾ ਲੈ ਜੀ।
ਐ ਹਵਾ ਮੇਰੀ ਬੇਨਤੀ ਸੁਣ ਵੀ ਲੈ ਤੇ ਮੰਨ ਵੀ ਲਈ, ਮੇਰੀ ਰਾਖ ਨੂੰ ਕਿਰਪਾ ਕਰਕੇ ਕਲਗੀਧਰ ਦੇ ਦਰ ਤੇ ਹੀ ਰਹਿਣ ਦਈਂ। ਆਖੋ ਸਤਨਾਮ। ਅੱਗੋਂ ਲਫ਼ਜ਼ ਲਿਖੇ ਜੀ, ਮੇਰੇ ਦੁਸ਼ਮਣ ਮੇਰੀ ਭੰਡੀ ਕਰਨਗੇ। ਇਹ ਸੁਣਿਓ ਗੱਲਾਂ, ਪਿਆਰ ਆਉਂਦਾ ਇਹਦੇ ਨਾਲ। ਭਾਈ ਨੰਦ ਲਾਲ ਕਹਿੰਦੇ ਹਵਾ ਮੈਂ ਪਤਾ ਕਿਉਂ ਕਹਿ ਰਿਹਾ, ਮੇਰੇ ਦੁਸ਼ਮਣ ਮੇਰੀ ਭੰਡੀ ਕਰਨਗੇ। ਕੀ ਕਹਿਣਗੇ? ਓ ਜਾ ਨੰਦ ਲਾਲ ਤੂੰ ਤੇ ਬੇਵਫਾ ਹੈ। ਆਖੋ ਸਤਨਾਮ। ਮੇਰੇ ਦੁਸ਼ਮਣ ਮੇਰੀ ਭੰਡੀ ਕਰਨਗੇ, ਨੰਦ ਲਾਲ ਤੂੰ ਬੇਵਫਾ ਹੈ, ਇੱਕ ਦਾ ਆਸ਼ਿਕ ਨਹੀਂ ਤੂੰ, ਇੱਕ ਦਾ ਆਸ਼ਿਕ ਹੀ ਨਹੀਂ ਤੂੰ। ਵੇਖ ਤੇਰੀ ਖਾਕ ਕਿੱਥੇ ਰੁਲਦੀ। ਐ ਹਵਾ ਮੇਰੀ ਗੱਲ ਸੁਣ ਵੀ ਲੈ ਤੇ ਮੰਨ ਵੀ ਲਈ, ਮੇਰੇ ਮਰਨ ਤੋਂ ਬਾਅਦ ਮੇਰੀ ਖਾਕ ਨੂੰ ਕਲਗੀਧਰ ਦੇ ਚਰਨਾਂ 'ਚ ਹੀ ਰਹਿਣ ਦਈਂ, ਕਿਸੇ ਪਰਾਏ ਬੂਹੇ ਤੇ ਉਡਾ ਕੇ ਨਾ ਲੈ ਜਾਈਂ। ਆਖੋ ਸਤਨਾਮ। ਮਬਰ ਐ ਬਾਦ ਖਾਕਮ, ਫਾਰਸੀ, ਇਹ ਫਾਰਸੀ ਹੈ ਜੀ, ਭਾਈ ਨੰਦ ਲਾਲ ਜੀ ਫਾਰਸੀ ਬਹੁਤ। ਮਬਰ ਐ ਬਾਦ ਖਾਕਮ, ਖਾਕਮ ਖਾਕ ਮਿੱਟੀ ਨੂੰ ਕਹਿ ਰਹੇ। ਅੱਜ ਦਰ ਦੁਸ਼ਟ ਦੁਸ਼ਮਨਮ, ਵੀ ਮੇਰੇ ਦੁਸ਼ਮਣ ਮੇਰੀ ਭੰਡੀ ਕਰਨਗੇ। ਕਾਹਦਾ ਆਸ਼ਿਕ ਹੈ, ਵੇਖੋ ਇਹਦੀ ਖਾਕ ਕਿੱਥੇ ਰੁਲਦੀ ਪਈ ਹੈ। ਆਖੋ ਸਤਨਾਮ। ਇਹ ਅਗਲੀ ਪੌੜੀ ਕਿ ਨਹੀਂ? ਮਰਨ ਤੋਂ ਬਾਅਦ ਵੀ ਮੇਰੀ ਖਾਕ ਵੀ ਗੁਰੂ ਗੋਬਿੰਦ ਸਿੰਘ ਤੇਰੇ ਬੂਹੇ ਤੇ। ਮਬਰ ਐ ਬਾਦ ਖਾਕਮ ਅੱਜ ਦਰ ਦੁਸ਼ਟ ਦੁਸ਼ਮਨਮ, ਸਰਜਨਸ਼ ਕੁਨਦ ਕੇ ਹਰਜਾਈ ਮਤ। ਹਰਜਾਈ ਦਾ ਅਰਥ ਹੈ ਜੀ ਬੇਵਫਾ। ਉਹ ਮੇਰੇ ਦੁਸ਼ਮਣ ਮੈਨੂੰ ਬੇਵਫਾ ਕਹਿਣਗੇ, ਵੇਖੋ ਇਹਦੀ ਖਾਕ ਦਰ ਦਰ ਰੁੱਲ ਰਹੀ। ਆਖੋ ਸਤਨਾਮ। ਧੰਨ ਗੁਰੂ ਗੋਬਿੰਦ ਸਿੰਘ ਕਿਰਪਾ ਕਰ। ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਮੇਰੇ ਵਾਹਿਗੁਰੂ ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਵਾਹਿਗੁਰੂ।
ਇੱਕ ਗੁਰੂ ਦੀ ਹੀ ਬਣੀ ਜਿੰਦ
ਮੇਰੀਏ,
ਬਹੁਤੇ ਬੂਹੇ ਵੇਖਣੇ
ਛੱਡ ਦੇ।
ਇੱਕ ਗੁਰੂ ਦੀ ਬਣੀ
ਮੇਰੀਏ, ਬਹੁਤ ਛੱਡ ਦੇ।
ਅੱਛਾ, ਇਹ ਗੱਲ ਨੂੰ ਛੋਟੀ ਨਾ ਸਮਝੋ। ਬਾਬਾ ਨੰਦ ਸਿੰਘ ਜੀ ਦਾ ਬਚਨ ਹੈ, ਇਹੋ ਜਿਹਾ ਵੇਲਾ ਆ ਜਾਏਗਾ, 6 ਮੈਂਬਰ ਦੇ ਘਰ ਦੇ ਨੇ ਨਾ, ਤੇ 6 ਦਾ ਗੁਰੂ ਵੱਖਰਾ ਵੱਖਰਾ ਹੀ ਹੋਊਗਾ। ਆਖੋ ਸਤਨਾਮ। ਇਹੋ ਜਿਹੇ ਸਮੇਂ ਆ ਜਾਵੇ, ਕੋਈ ਵਿਰਲੇ ਵਿਰਲੇ ਹੀ ਹੋਣਗੇ, ਪੂਰਾ ਪਰਿਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗਾ ਹੋਵੇ। ਆਖੋ ਸਤਨਾਮ। ਵਿਰਲੇ ਵਿਰਲੇ। ਹੁਣ ਮੈਂ ਖੁੱਲ੍ਹ ਕੇ ਬੋਲਾਂ ਤੇ ਫਿਰ ਗੱਲ ਦੂਜੀ ਬਣ ਜਾਂਦੀ। ਤੁਸੀਂ ਵੇਖਦੇ ਹੀ ਹੋ ਕੀ ਹਾਲ ਹੈ, ਕੀ ਹਾਲ ਹੈ। ਤੂੰ ਸਾਡੇ ਵੱਲ ਆ ਜਾ, ਸਾਡੇ ਹਸਪਤਾਲਾਂ 'ਚ ਇਲਾਜ ਫਰੀ ਹੈ, ਸਾਡੇ ਪੜ੍ਹਾਈ ਫਰੀ ਹੈ, ਬਸ ਆਪਾਂ ਵਿਕ ਗਏ ਓਏ। ਇੱਕ ਗੁਰੂ ਦੀ ਬਣ, ਇੱਕ ਗੁਰੂ ਨਾਨਕ ਦਾ ਦਰਬਾਰ। ਕੂਚਾ ਏ ਯਾਰ ਮੈਂ ਬੈਠ ਨਕਸ਼ੇ, ਇਹ ਕਿਸੇ ਕਵੀ ਦੀ ਲਿਖਤ ਹੈ ਜੀ। ਕੂਚਾ ਏ ਯਾਰ ਮੈਂ ਬੈਠ ਨਕਸ਼ੇ ਪਾਕੀ ਤਰ੍ਹਾਂ, ਜ਼ਮੀਨ ਤੇ ਨਾ ਜੀ ਕੋਈ ਨਕਸ਼ਾ ਵਾਇਆ ਹੋਵੇ ਕਿਸੇ ਰੰਗ ਨਾਲ। ਕੂਚਾ ਏ ਯਾਰ ਮੈਂ ਬੈਠ ਨਕਸ਼ੇ ਪਾਕੀ ਤਰ੍ਹਾਂ, ਕੋਈ ਮਿਟਾ ਤਾਂ ਸਕੇ ਪਰ ਉਠਾ ਨਾ ਸਕੇ। ਆਖੋ ਸਤਨਾਮ। ਹੁਣ ਜ਼ਮੀਨ ਤੇ ਰੰਗ ਨਾਲ ਮਾੜਾ ਜਿਹਾ ਉਧਰ ਗੱਲ ਰਲੇਗੀ। ਨਾਨਕ ਮੂਰਤ ਚਿੱਤਰ ਜਿਉ ਛੱਡ ਤਨਾਹਿ ਭੀਤ। ਕੰਧ ਤੇ ਚਿੱਤਰ ਵਗਿਆ ਹੋਵੇ ਨਾ, ਉਹਨੂੰ ਪਕੜ ਲੈਂਦੀ ਕੰਧ ਕਈ।
ਹੁਣ ਨਕਸ਼ਾ ਜ਼ਮੀਨ ਤੇ ਰੰਗ ਨਾਲ ਵਾਹਿਆ ਹੋਵੇ, ਦੱਸੋ ਉਹਨੂੰ ਕੋਈ ਚੁੱਕ ਸਕਦਾ? ਮਿਟ ਜਾਏਗਾ, ਚੁੱਕਿਆ ਨਹੀਂ ਜਾਊਗਾ। ਆਖੋ ਸਤਨਾਮ। ਇਹੋ ਜਿਹਾ ਪਿਆਰ ਕਰ ਗੁਰੂ ਨਾਲ, ਮਿਟ ਭਾਵੇਂ ਜਾਵੇਂ, ਦੂਜੇ ਬੂਹੇ ਤੇ ਚੁੱਕ ਕੇ ਨਾ ਜਾਵੇਂ। ਆਖੋ ਸਤਨਾਮ। ਇੱਕ ਗੁਰੂ ਦੀ ਬਣੀ ਜਿੰਦੇ,
ਮੇਰੀਏ,
ਬਹੁਤੇ ਬੂਹੇ ਵੇਖਣੇ
ਛੱਡ ਦੇ।
ਇੱਕ ਗੁਰੂ ਦੀ ਬਣੀ ਜਿੰਦੇ,
ਮੇਰੀਏ,
ਬਹੁਤੇ ਬੂਹੇ ਵੇਖਣੇ ਬੋਲੋ, ਇੱਕ ਗੁਰੂ।
ਛੱਡ ਦੇ।
ਲਾਓਗੇ ਪ੍ਰਮਾਣ ਮਨ ਮੇਰੇ ਤਿੰਨ ਕੀ ਓਟ ਹੈ।
ਏਕ ਉਪਰ ਜਿਸ ਜਨ ਕੀ ਆਸਾ, ਏਕ ਉਪਰ ਜਿਸ ਜਨ ਕੀ ਆਸਾ, ਤਿਸ ਕੀ ਕਟੀਏ ਜਮ ਕੀ ਫਾਸਾ। ਏਕ ਉਪਰ ਜਿਸ ਜਨ ਕੀ ਆਸਾ।
ਇੱਕ ਗੁਰੂ ਦੀ ਬਣੀ ਜਿੰਦ, ਬਹੁਤੇ ਬੂਹੇ ਵੇਖਣੇ ਛੱਡ ਦੇ। ਇੱਕ ਗੁਰੂ ਦੀ।
ਜਿੰਦੇ ਮੇਰੀਏ।